ਹਾਂਜੀ, ਇਹ ਆਪਣਾ ਜੀ ਖਾਲਸਾ ਦਾ ਸਰਵਿਸ ਸਟੇਸ਼ਨ ਆ, ਰਾਮਾ ਰੋਡ ਤੇ, ਥਾਣੇ ਦੇ ਬਿਲਕੁਲ ਬੈਕ ਸਾਈਡ ਤੇ। ਬਹੁਤ ਵਧੀਆ ਸਰਵਿਸ ਕਰਦੇ ਆ। ਹਲੋ, ਹੋਰ ਟਰੈਕਟਰ ਦਾ ਸਰਵਿਸ ਹੋ ਰਹੀ ਆ। ਇੱਧਰ ਗੱਡੀ ਖੜੀ ਆ ਯੈਲੋ ਆ। ਬਾਈ ਆਪਣੇ ਸਾਰੇ ਬੰਦੇ ਸਰਵਿਸ ਕਰਨ ਵਾਲੇ ਆ।
ਹਾਂ ਬਾਈ, ਤੂੰ ਆਵੇ ਮੇਰਾ ਸਾਹਿਬ
ਇੱਧਰ ਆ ਬਾਈ ਲੱਗੇ ਪਿਆ। ਕੀ ਨਾਮ ਬਾਈ ਤੇਰਾ? ਬਲਜੀਤ। ਕਿਆ ਬਾਤ ਆ ਬਾਈ ਜੀ। ਇਹ ਵੀ ਬਾਈ ਆ ਖਾਲਸਾ ਜੀ ਹੈ।
ਹਾਂ।
ਹਾਂ, ਚੱਕ ਦਿੰਦੇ ਫੱਟੇ ਬਾਈ ਇਹ ਖਾਲਸੇ ਵਰਗੇ। ਬੁੱਧਵਾਰ ਨੂੰ ਤਾਂ ਬਾਈ ਫਿਰ ਤੁਹਾਡੇ ਕੋਲ ਪੂਰਾ ਕੰਮ ਹੁੰਦਾ ਹੋਊਗਾ।
ਹਾਂ, ਫੱਟੇ ਚੱਕ ਦਿੰਦੇ ਬਾਈ ਅਸੀਂ।
ਬੁੱਧਵਾਰ ਨੂੰ ਕਾ ਫੱਟੇ ਚੱਕ ਦਿੰਦੇ ਆ।
ਹਵਾ ਵਾਲੀ ਪਾਈਪ ਨਹੀਂ ਚੱਕ ਕੇ।
ਲਓ ਜੀ, ਸਰਵਿਸ ਸਟੇਸ਼ਨ ਰਾਮਾ ਰੋਡ ਤੇ, ਥਾਣੇ ਦੇ ਕੋਲੇ, ਰਵਿਦਾਸ ਚੌਂਕ ਦੇ ਕੋਲੇ।